ਉਦੋਂ ਬੰਦਾ ਕੁੱਟਦਾ ਸੀਗਾ ਉਹ ਉਹ ਯਾਰ ਕੁਛ ਨਹੀਂ ਯਾਰ ਉਦੋਂ ਚੱਕਰ ਜਾ ਪਿਆ ਗਿਆ ਸੀ ਯਾਰ ਮੋਬਾਈਲ ਮੂਲ ਵਾਲਾ ਅੱਛਾ ਮੋਬਾਈਲ ਹੀ ਫਟ ਗਿਆ ਨਾ ਉਹ ਟੁੱਟ ਗਿਆ ਯਾਰ ਉਹ ਤਾਂ ਲਫੇੜੇ ਖਾਣੇ ਸੀ ਉਹਨੇ ਮੇਰੇ ਤੋਂ ਯਾਰ 50 ਜੀਰ ਬੱਸ ਪੰਗਾ ਪੈਂਦਾ ਤੁਹਾਨੂੰ ਪਤਾ ਤਾਂ ਹੈ ਯਾਰ ਤਾਂ ਤੇ ਬਾਕੀ ਮਰਾ ਆਪਣਾ ਉਹ ਗੰਡਾਸਾ ਬੰਦਮਾਸ਼ ਨਹੀਂ ਹੈਗਾ ਜਿਹੜਾ ਉਹ ਬੱਸ ਉਹਦਾ ਲਾਣੀ ਉਹ ਪੱਟ ਲੱਗਦੀ ਤੁਹਾਨੂੰ ਪਤਾ ਤਾਂ ਹੈ ਯਾਰ ਉਹ ਟੈਨਸ਼ਨ ਟੁੱਟਣਾ ਲਿਆ ਕਰ ਤੇਰਾ ਪੰਗਾ ਪੈਂਦਾ ਮੈਨੂੰ ਦੱਸੀ ਯਾਰ ਠੀਕ ਆ ਦੇਖਿਓਣਾ ਪਤਾ ਨਹੀਂ ਕਾਉਂ ਕਾਉਂ ਕਰ ਜਾਖੀ ਜਾਂਦਾ ਉਹ ਸੁੰਗੜਿਆ ਜਾ ਹਾਂ ਹਾਂ ਚੱਲ ਆਇਆ ਉਹ ਨਹੀਂ ਯਾਰ ਝਾਕੀ ਜਾਂਦਾ ਯਾਰ ਉਹ ਯਾਰ ਉਹ 6.5 ਤੂੰ ਕਹਿ ਕੇ ਆਈ ਉਹ ਯਾਰ ਕੋਈ ਨਹੀਂ ਦਾ ਪਰ ਤੈਨੂੰ ਪਤਾ ਨਹੀਂ ਤੂੰ ਤਰਾ ਪੰਗਾ ਪੈਣ ਦਾ ਬਲਾਰੋ ਗੱਡੀਆਂ ਭਰ ਭਰ ਆਣੀਆਂ ਬਲੈਰੋ ਹਾਂ ਬੰਦੇ ਵੀ ਆਉਣਗੇ ਉਹ ਬੰਦੇ ਦਾ ਮੈਂ ਕਹਿੰਦਾ ਛੱਡ ਦੇ ਤੂੰ ਬੌਸਰਾ ਜਿੱਡੇ ਆਉਣਗੇ ਛੋਟੇ ਉਹ ਪਤਾ ਹੀ ਆ ਓਏ ਤੇਰਾ ਇੱਕ ਪਹਿਲਾ ਭਾਈ ਸੀਗਾ ਉਹਨੇ ਦੇਗਾ ਨਿੰਮਾ ਚੜ ਚ ਡਿੱਤੀ ਦਾ ਕੋਈ ਨਹੀਂ ਆਇਆ ਫੇਰ ਉਹ ਤੇ ਮੇਰਾ ਭਾਈ ਸੀ ਚੱਲ ਹੈਲੋ ਹੈਲੋ ਹਾਂ ਬਈ ਪੀਕੇ ਹੋ ਲੜਾਈ ਹੋ ਗਈ ਆਪਣੀ ਕੀ ਗੱਲ ਹੋ ਗਈ ਬੰਦਾ ਮਾਰਨ ਆ ਗਿਆ ਪੰਜਾਬ ਪੰਜਾਬ ਗੱਡੀਆਂ ਆਉਣੀਆਂ ਬੰਦਿਆਂ ਦੀਆਂ ਲਾਸ਼ਾਂ ਵਿਛਣਗੀਆਂ ਹਾਂ ਆਇਓ ਆਇਓ ਬੱਸ ਆ ਗਿਆ ਤੇ ਹਾਂ ਬਾਈ ਆਉਂਦੇ ਆ ਉਹ ਮਰਾ ਭਾਈ ਸੀ ਚੱਲ ਮੈਂ ਮੈਂ ਪ੍ਰਿੰਸ ਉਹ ਭਾਈ ਸੀ ਮੇਰਾ ਫਰਕ ਨਹੀਂ ਹੈਗਾ ਦੋਵਾਂ ਦਾ ਕੋਈ ਨਹੀਂ ਉਹ ਫਰਕਾ ਡਿਫਰੈਂਸ ਕਿਹੜਾ ਕਹਿਣ ਦਾ ਕਿ ਮੈਨੇ ਜੀ ਦੋਸ਼ ਆ ਗਿਆ ਦੋਸ਼ ਤੇ ਤੂੰ ਪੰਗਾ ਲੈ ਮੈਂ ਕਹਿੰਦਾ ਆਪਾਂ ਤਾਂ ਡਾਦੀਏ ਬੰਦੇ ਡਾਦੀਏ ਇਹ ਕੀ ਚੀਜ਼ਾਂ ਦਾ ਫੁੰਗੜਾ ਜਿਹਾ ਵਾ ਉਹ ਗੱਲ ਦੱਸ ਤੂੰ ਲੈ ਉਹ ਤੂੰ ਟੈਨਸ਼ਨ ਨਾ ਲੈ ਯਾਰ ਮੈਂ ਆਪੀ ਦੇਖ ਉਹ ਬਾਲਾ ਦੱਸ ਨਾ ਯਾਰ ਉਹ ਯਾਰੀ ਤੂੰ ਮੈਂ ਛੋਟੇ ਮੋਟੇ ਲੰਡੂਆਂ ਪੰਜੋਰੀ ਟੈਨਸ਼ਨ ਨਾ ਲੈ ਮੈਂ ਆਪੀ ਦੇਖ ਆ ਤਾਂ ਮਰਦਾ ਨਾ ਜੋਛਾਇਨੀ ਇਸੇ ਤਰ੍ਹਾਂ ਕਹਿ ਤੀ ਜੋਛਾਇਆ ਓਏ ਆਪਣੇ ਤੈਨੂੰ ਪਤਾ ਹੈ ਵੱਡੇ ਵੱਡੇ ਪੰਗੇ ਪੈਂਦੇ ਆ ਬਹੁਤ ਵੱਡੇ ਵੱਡੇ ਜਵਾਕਾਂ ਵਾਲੀ ਛਿੰਨਣਾ ਨਾ ਯਾਰ ਕੋਈ ਨਾ ਸਾਡੇ ਉਹ ਨਹੀਂ ਯਾਰ ਬਾਹਰ ਜਾ ਕੇ ਜਾਂਦਾ ਯਾਰ ਓ ਯਾਰ ਉਹ ਤਾਂ ਯਾਰ ਸਮਝਿਆ ਕਰ ਜਵਾਕ ਆ ਯਾਰ ਹੁਣੀ ਨਵੇਂ ਨਵੇਂ ਉੱਠੇ ਆਪਾਂ ਨੂੰ ਪਤਾ ਆਪਣੀ ਗੰਡਾਸਾ ਬਣ ਮਾਰ ਤੂੰ ਆਹ ਹਾਂ ਕਹਿੰਦਾ ਤੂੰ ਪੰਗਾ ਲੈ ਲਈ ਬਸ ਫੇੜਾ ਮਾਰੀ ਮੈਂ ਦੇਖ ਲੂ ਮੈਂ ਹਨ ਸਰਪਾੜ ਦੀ ਚੱਲ ਚੱਲ ਹੁਣ ਮੈਂ ਦੇ ਉਹ ਲੱਗਦਾ ਇਹਦਾ ਕੰਡਾ ਕੱਢਣੇ ਪਊਗਾ ਯਾਰ ਉੱਤੋਂ ਜਾ ਯਾਰ ਪੰਗਾ ਲੈ ਯਾਰ ਮੈਂ ਦੇਖੂ ਮੈਂ ਹੈਗਾ ਨਾ ਤੇਰਾ ਭਾਈ ਹੈਗਾ ਪਿੱਛੇ ਯਾਰ ਇਹਨੂੰ ਪਤਾ ਤਾਂ ਹੈ ਫਿਰ ਯਾਰ ਤੂੰ ਵਾਕਈਂ ਕਿਉਂ ਜਾ ਯਸ ਤੂੰ ਜਾ ਠੀਕ ਆ ਮੈਂ ਦੇਖ ਰਹਾ ਓਏ ਜੱਗਾ ਤੇਰੇ ਜੇ ਫੁੱਤ ਬੰਦਿਆਂ ਤੋਂ ਡਰਣਾ ਨਹੀਂ ਹੈ ਇੱਕ ਮਿੰਟ ਓਏ ਇੱਕ ਮਿੰਟ ਓਏ ਆ ਓਏ ਉਹ ਕਿੱਥੇ ਬੱਲੇ ਉਹ ਕਿੱਥੇ ਬੈਰ ਰੋ ਅਬ ਮੈਨੂੰ ਲਾਉ ਉਹ ਮਾਰਦਾ ਪਹਿਲਾ ਹੋਣਾ ਮਰਵਾ ਤਾਉਂ ਤੂੰ ਮਰਵਾ ਦੇ ਆਇਆ ਪਿੱਟ ਕੋ ਦਿੱਤਾ ਆਇਆ ਉਹ ਆਪਣੇ ਪੈਰ ਹੀ ਆਇਆ ਕਿੱਸੇ ਕਿਆ ਹੋ ਗਿਆ ਬੇਵਫਾ ਮੈਂ ਤਾਂ ਦੇਖ ਨੀ ਆਖਿਆ ਸੀ ਬਜਾਣ ਨੂੰ ਖੜੀ ਆਖਿਆ ਸੀ ਸੋ ਚਾਹ ਕਿਆ ਅਤਿਆ ਮਿਦਾ ਬੇਵਫਾ ਹਾਂ ਇਹਨਾਂ ਦਾ ਬਈ ਵੱਡੇ ਪੈਲੀ ਤੇ ਲੈ ਹੋਏ ਹਨ ਬੜੀ ਘਰਦ ਕੱਢੀ ਆ ਜੇ ਇਹਨਾਂ ਦੀ ਜੂ ਬਣਾ ਲੰਬੀ ਲੋਟ ਲੰਬੀ ਲੋਟ ਹੈ ਮੈਂ ਕੱਬੇ ਬੰਦੇ ਲੈ ਬਈ ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਜੀ ਵੀਰੇ ਨਹੀਂ ਕੁਂ ਰੁਕ ਬਾਲ ਸਟ ਕਰ ਵੀਡੀਓ ਚੱਲੀ ਜਾਂਦੀ ਹੈ ਚੱਲ ਚੱਲੀ ਜਾਂਦੀ ਹੈ ਤੂੰ ਅਜ ਨਹੀਂ ਰਹੂਗਾ ਭਾਈ ਹਾਂਜੀ ਜੀ ਵੀਰੇ ਵੀਡੀਓ ਵਧੀਆ ਲੱਗੀ ਸਾਰਿਆਂ ਨੂੰ ਲਾਈਕ ਕਮੈਂਟ ਸ਼ੇਅਰ ਅੱਗੇ ਪਲੀਜ਼ ਜ਼ਰੂਰ ਕਰਿਓ ਤੇ ਸਪੋਰਟ ਕਰਿਓ ਹੋਰ ਵੀਡੀਓ ਦੇਖਣ ਲਈ ਪੀਕੇ ਫਰੈਂਡ ਮਸਤੀ ਚੈਨਲ ਸਬਸਕ੍ਰਾਈਬ ਕਰਿਓ ਕਰ ਦਿਓ ਮੇਰੀ ਵੀਡੀਓ ਬਣਾ ਰਹੇ ਕਾਦੀ ਕਿੰਨੀਆਂ ਖਦੀਆਂ ਸਾਡੇ ਅੱਗੇ ਅੱਗੇ ਦੌੜੀਆਂ ਗਾਣਿਆਂ ਚਹਿਕਾਂ ਜਵੇ ਕੀਤੀਆਂ ਨਹੀਂ ਚੌੜੀਆਂ ਐਸੇ ਬੰਦੇ ਜੱਟ ਦੇ ਰੁੱਪ ਚ ਨਾ ਭਰਤੀ ਜਿਹੜੇ ਉੱਤੇ ਝਾੜ ਪਿੱਛੋ ਚੱਕ ਲੈਂਦੇ ਪੌੜੀਆਂ